ਸਭ ਤੋਂ ਪਹਿਲਾਂ ਤਾਂ ਮੈਂ ਦਲਿਤ ਚੇਤਨਾ ਮੰਚ ਪੰਜਾਬ ਵੱਲੋਂ ਸਾਰਾ ਵੱਖ-ਵੱਖ ਪਲੇਟਫਾਰਮ ਤੋਂ ਜਿਹੜੇ ਮੀਡੀਆ ਪਰਸਨਸ ਇੱਥੇ ਆਏ ਆ, ਮੇਰੇ ਬਹੁਤ ਹੀ ਸਤਿਕਾਰਯੋਗ ਹੈ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ, ਜਿਹੜੇ ਆਪਣੇ ਬਹੁਤ ਹੀ ਕੀਮਤੀ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਅੱਜ ਗਰੀਬ ਲੋਕਾਂ ਦੀ, ਸਮਾਜ ਦੇ ਆਰਥਿਕ ਤੌਰ ਤੇ, ਸਮਾਜ ਦੇ ਸਮਾਜਿਕ ਤੌਰ ਤੇ, ਸਰੀਰਕ ਤੌਰ ਤੇ ਪਛੜੇ ਲੋਕਾਂ ਦੀ ਜਿਹੜੀ ਆਵਾਜ਼ ਹੈ, ਉਹ ਲੋਕਾਂ ਤੱਕ ਪਹੁੰਚਾਉਣ ਵਾਸਤੇ ਔਰ ਹੁਕਮਰਾਨਾਂ ਤੱਕ ਪਹੁੰਚਾਉਣ ਲਈ ਤੁਸੀਂ ਅੱਜ ਸਾਡੇ ਨਾਲ ਭਾਈਵਾਲ ਬਣ ਕੇ ਬੈਠੇ ਹੋ। ਮੇਰਾ ਨਾਮ ਸ਼ਮਸ਼ੇਰ ਪੁਰਖਾਲਵੀ ਹੈ। ਮੈਂ ਇਸ ਜਥੇਬੰਦੀ ਜਿਹੜੀ ਦਲਿਤ ਚੇਤਨਾ ਮੰਚ ਪੰਜਾਬ ਹੈ, 1999 ਦੇ ਵਿੱਚ ਅਸੀਂ ਇਹਨੂੰ ਹੋਂਦ ਦੇ ਵਿੱਚ ਲੈ ਕੇ ਆਂਦਾ ਸੀ। ਮੈਂ ਸ਼ੁਰੂ ਦੇ ਵਿੱਚ ਮੁੱਢਲੇ ਤੌਰ ਤੇ ਦੱਸ ਦਿਆਂ, ਇਹ ਜਿਹੜੀ ਜਥੇਬੰਦੀ ਹੈ, ਇਹ ਜਥੇਬੰਦੀ ਦਾ ਜਿਹੜਾ ਸਬੰਧ ਹੈ, ਇਹ ਕਿਸੇ ਖਾਸ ਵਿਸ਼ੇਸ਼ ਵਰਗ ਦੇ ਨਾਲ ਨਹੀਂ ਹੈ। ਕਈ ਲੋਕ ਸੋਚ ਲੈਂਦੇ ਨੇ ਜੀ ਕਿ ਦਲਿਤ ਚੇਤਨਾ ਮੰਚ ਹੈ, ਹੋ ਸਕਦਾ ਇਹ ਐਸਸੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਹੋਵੇ ਜਾਂ ਕੁਛ ਤਰ੍ਹਾਂ। ਸੋ ਮੈਂ ਇਹਦੇ ਲਈ ਸਪਸ਼ਟ ਤੌਰ ਤੇ ਦੱਸਣਾ ਚਾਹੁੰਦਾ ਕਿ ਜਿਹੜੇ ਲੋਕ ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ, ਸਰੀਰਕ ਤੌਰ ਤੇ, ਵਿੱਦਿਅਕ ਤੌਰ ਤੇ ਪਛੜੇ ਹੋਏ ਹੈ, ਕਿਸੇ ਨਾ ਕਿਸੇ ਕਾਰਨ ਉਹ ਪਿੱਛੇ ਰਹਿ ਗਏ, ਸਮਾਜ ਦੀ ਜਿਹੜੀ ਅਜੋਕੀ ਰਫ਼ਤਾਰ ਹੈ, ਉਹਨਾਂ ਦੀ ਬਿਹਤਰੀ ਵਾਸਤੇ, ਉਹਨਾਂ ਦੇ ਉਥਾਨ ਵਾਸਤੇ, ਉਹਨਾਂ ਦੀ ਭਲਾਈ ਵਾਸਤੇ ਇਹ ਜਿਹੜੀ ਜਥੇਬੰਦੀ 1999 ਦੇ ਵਿੱਚ ਹੋਂਦ ਦੇ ਵਿੱਚ ਆਈ ਸੀ ਔਰ ਪੰਜਾਬ ਲੈਵਲ ਤੇ ਅਸੀਂ ਇਸ ਦਾ ਜਿਹੜਾ ਕੰਮ ਕਰ ਰਹੇ ਆ। ਔਰ ਕੁਝ ਇਸ ਤਰ੍ਹਾਂ ਦੇ ਸਰਕਮਸਟੈਂਸਸ ਹੋਏ ਜਿਹੜੇ, ਕਿਉਂਕਿ ਇਹ ਜਿਹੜੀ ਜਥੇਬੰਦੀ ਜਦੋਂ ਕਿਸੇ ਨੂੰ ਕਿਸੇ ਦੇ ਲਈ ਇਨਸਾਫ ਦੇ ਲਈ ਤੁਸੀਂ ਲੜਦੇ ਹੋ ਤਾਂ ਜਿਹੜੇ ਸਮੇਂ ਦੀਆਂ ਹਕੂਮਤਾਂ, ਉਹਨਾਂ ਨੂੰ ਕੋਈ ਗੱਲ ਚੰਗੀ ਲੱਗਦੀ, ਕੋਈ ਨਹੀਂ ਵੀ ਚੰਗੀ ਲੱਗਦੀ। ਸੋ ਉਸ ਕਾਰਨ ਤਰ੍ਹਾਂ ਤਰ੍ਹਾਂ ਦੇ ਅੜਿੱਕੇ ਪੈਦਾ ਕਰਕੇ ਪੈਰਾਂ ਦੇ ਵਿੱਚ ਬੇੜੀਆਂ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਹਾਂ, ਅਸੀਂ ਉਹਨਾਂ ਪਾਈਆਂ ਹੋਈਆਂ ਬੇੜੀਆਂ ਕਾਰਨ ਪਰੇਸ਼ਾਨ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਹੋਏ ਆ, ਪਰ ਨਿਰਾਸ਼ ਨਹੀਂ ਹੋਏ। ਸਾਡਾ ਮਿਸ਼ਨ ਹੈ, ਕਿਉਂਕਿ ਗੁਰਬਾਣੀ ਦੇ ਵਿੱਚ ਲਿਖਿਆ ਕਿ ਬੰਦੇ ਨੂੰ ਜਿਹੜੀ ਇਹ ਮਨੁੱਖ ਨੂੰ ਜਿਹੜੀ ਜ਼ਿੰਦਗੀ ਹੈ, ਇਹ 84 ਲੱਖ ਜੂਨਾਂ ਭੋਗਣ ਤੋਂ ਬਾਅਦ ਮਿਲੀ ਹੈ। ਜੇ ਅਸੀਂ ਇਸ ਜ਼ਿੰਦਗੀ ਦੇ ਵਿੱਚ ਆਉਣ ਤੋਂ ਬਾਅਦ ਵੀ ਅਸੀਂ ਇਨਸਾਨੀਅਤ ਲਈ, ਮਨੁੱਖਤਾ ਲਈ, ਸਮਾਜ ਲਈ, ਦੇਸ਼ ਲਈ ਆਪਾਂ ਕੁਝ ਨਾ ਕਰ ਸਕੇ, ਫਿਰ ਸਾਡਾ ਇਸ ਜ਼ਿੰਦਗੀ ਦੇ ਵਿੱਚ ਆਉਣ ਦਾ ਜਿਹੜਾ ਕੋਈ ਮਕਸਦ ਦਰਕਾਰ ਨਹੀਂ ਹੈ। ਸੋ ਗੁਰਬਾਣੀ 'ਚ ਲਿਖਿਆ ਕਿ ਲੱਖ 84 ਜੋਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਚੂਕੈ ਸੋ ਆਏ ਜਾਏ ਦੁੱਖ ਪਾਇੰਦਾ। ਸੋ ਸਾਨੂੰ ਜ਼ਿੰਦਗੀ ਦੀ ਪਰਿਭਾਸ਼ਾ ਸਾਡੇ ਵਡੇਰਿਆਂ ਨੇ, ਸਾਡੇ ਸਿਆਣਿਆਂ ਨੇ ਸਮਝਾਈ ਹੈ ਔਰ ਸਾਡੇ ਗੁਰੂਆਂ ਪੀਰਾਂ ਪੈਗੰਬਰਾਂ ਨੇ ਸਾਨੂੰ ਇਸ ਗੱਲ ਦਾ ਜਿਹੜਾ ਵੱਲ ਦਿੱਤਾ, ਇਸ ਗੱਲ ਦੀ ਤਹਿਜੀਬ ਸਿਖਾਈ ਹੈ ਕਿ ਤੁਸੀਂ ਸਮਾਜ ਦੇ ਵਿੱਚ ਜਨਮ ਲੈਣ ਤੋਂ ਬਾਅਦ ਕਿਸ ਤਰ੍ਹਾਂ ਜਿਉਣਾ ਹੈ। ਸੋ ਦੇਖੋ, ਜਾਨਵਰ ਧਰਤੀ ਦੇ ਉੱਤੇ ਪੈਦਾ ਹੁੰਦਾ, ਆਪਣੀ ਜੂਨ ਹੰਢਾ ਕੇ ਚਲਾ ਜਾਂਦਾ ਹੈ, ਉਹਦਾ ਕਿਸੇ ਨੂੰ ਕੋਈ ਫਾਇਦਾ ਨਹੀਂ, ਨਾ ਆਪਣੇ ਵਰਗ ਨੂੰ ਫਾਇਦਾ, ਨਾ ਆਪਣੇ ਸਾਥੀਆਂ ਨੂੰ ਫਾਇਦਾ, ਨਾ ਆਪਣੇ ਪਰਿਵਾਰ ਨੂੰ ਫਾਇਦਾ। ਇਹ ਸਿਰਫ ਜਿਹੜੀ ਇਨਾਇਤ ਹੈ, ਇਹ ਸਿਰਫ ਮਨੁੱਖ ਦੇ ਹਿੱਸੇ ਆਈ ਹੈ। ਉਹ ਕਿਸੇ ਰੋਂਦੇ ਨੂੰ ਚੁੱਪ ਕਰਾ ਸਕਦਾ, ਕਿਸੇ ਦੇ ਹੰਝੂ ਪੂੰਝ ਸਕਦਾ, ਕਿਸੇ ਡਿੱਗੇ ਹੋਏ ਨੂੰ ਉਠਾ ਸਕਦਾ, ਘੁੱਪ ਹਨੇਰੇ ਘਰਾਂ ਦੇ ਵਿੱਚ ਰੋਸ਼ਨੀ ਕਰ ਸਕਦਾ। ਸੋ ਇਸੇ ਮਕਸਦ ਲਈ ਅਸੀਂ ਜਿਹੜੇ ਪਿਛਲੇ 27-28 ਸਾਲਾਂ ਤੋਂ ਸਰਗਰਮ ਹੈ ਔਰ ਪਿੱਛੇ ਕੁਝ ਖੜੋਤ ਆ ਗਈ ਸੀ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਥੇਬੰਦੀ ਵੱਲੋਂ 10 ਕਰੋੜ ਰੁਪਈਆ ਸਿੱਧੇ ਤੌਰ ਤੇ ਇਹ ਜਿਹੜਾ ਮੈਂ ਜਿਹੜੇ ਵਰਗਾਂ ਦਾ ਜ਼ਿਕਰ ਕੀਤਾ ਹੈ, ਉਹਨਾਂ ਦੀ ਬਿਹਤਰੀ ਵਾਸਤੇ, ਉਥਾਨ ਲਈ, ਉਹਨਾਂ ਦੀ ਭਲਾਈ ਦੇ ਲਈ ਲਗਾਇਆ ਹੈ। ਉਹਦੇ ਵਿੱਚ ਬਹੁਤ ਸਾਰੀ ਡਿਟੇਲ ਹੈ ਜਿਹੜੀ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਸਾਂਝੀ ਕਰੂੰਗਾ। ਉਹ ਤੁਹਾਨੂੰ ਸਾਰਿਆਂ ਨੂੰ ਜਿਹੜੀ ਡਿਸਟ੍ਰੀਬਿਊਟ ਵੀ ਕਰਾਂਗੇ, ਤੁਸੀਂ ਉਸ ਨੂੰ ਲੈ ਲਓ। ਹੁਣ ਜਿਹੜਾ ਅੱਜ ਦਾ ਜਿਹੜਾ ਮਕਸਦ ਹੈ, ਮੈਂ ਅੱਜ ਦੇ ਮਕਸਦ ਤੇ ਆਵਾਂ ਤਾਂ ਥੋੜੇ ਗੈਪ ਤੋਂ ਬਾਅਦ, ਥੋੜੇ ਵਕਫੇ ਤੋਂ ਬਾਅਦ ਇਹ ਜਿਹੜੀ ਜਥੇਬੰਦੀ ਹੈ, ਮੁੜ ਕੇ ਸਮਾਜ ਦੇ ਵਿੱਚ ਜਿਹੜੀ ਸਰਗਰਮੀ ਦੇ ਨਾਲ ਆਪਣੀ ਰੋਲ ਅਦਾ ਕਰਨ ਦੀ ਜਿਹੜੀ ਜ਼ਿੰਮੇਵਾਰੀ ਨੂੰ ਸਮਝਦਿਆਂ ਹੋਇਆਂ ਮੁੜ ਕੇ ਜਿਹੜੀ ਸਰਗਰਮ ਹੋਈ ਹੈ। ਸੋ ਇਹਦੇ ਵਿੱਚ ਮੁੱਢਲੇ ਤੌਰ ਤੇ ਅਸੀਂ ਪੰਜ ਚਾਰ ਜਿਹੜੀਆਂ ਚੀਜ਼ਾਂ ਨੂੰ ਫੋਕਸ ਕਰਨ ਦਾ ਯਤਨ ਕੀਤਾ ਹੈ। ਸਭ ਤੋਂ ਪਹਿਲਾਂ ਕਿ ਜਿਹੜੇ ਬੇਵਸ, ਗਰੀਬ, ਕਮਜ਼ੋਰ, ਆਵਾਜ਼ਾਰ ਪਰਿਵਾਰ ਹੈ, ਉਹਨਾਂ ਦੀਆਂ ਧੀਆਂ ਦਾ ਅਸੀਂ ਵਿਆਹ ਕਰਨਾ ਹੈ। ਉਹ ਪਹਿਲਾਂ ਵੀ 200 ਲੜਕੀਆਂ ਦਾ ਜਿਹੜਾ ਵਿਆਹ ਕੀਤਾ ਜਾ ਚੁੱਕਿਆ, ਜਿਸ ਦੇ ਉੱਤੇ 2.5 ਕਰੋੜ ਰੁਪਏ ਦੇ ਕਰੀਬ ਜਿਹੜਾ ਖਰਚਾ ਕੀਤਾ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਰਗਰਮੀ ਦੇ ਨਾਲ ਉਹਨਾਂ ਲੜਕੀਆਂ ਦੀ ਬਾਂਹ ਫੜ ਕੇ, ਸਾਡਾ ਉਹਦਾ ਇੱਕ ਮਨੋਰਥ ਹੈ ਕਿ ਜਦੋਂ ਕੋਈ ਗਰੀਬ ਪਰਿਵਾਰ ਦੇ ਘਰ ਦੇ ਵਿੱਚ ਜਵਾਨ ਹੋਈ ਧੀ ਨੂੰ ਵਿਆਹੁਣ ਵਾਸਤੇ ਜਿਹੜਾ ਵਿਚਾਰਾ ਦਿਹਾੜੀ ਕਰਕੇ, ਜਿਹੜਾ ਵਿਚਾਰਾ ਕਿਸੇ ਬਿਮਾਰੀ ਨਾਲ ਪੀੜਤ ਹੈ, ਕਿਸੇ ਬੇਬਸੀ ਦੇ ਕਾਰਨ ਉਹ ਆਵਾਜ਼ਾਰ ਹੈ, ਉਹ ਫਿਰ ਕੀ ਕਰਦਾ? ਸਰਮਾਏਦਾਰੀ ਤੋਂ ਲੋਨ ਲੈਂਦਾ ਹੈ, ਕਦੇ ਕਿਧਰੇ ਤੋਂ ਵਿਚਾਰਾ ਲੈਂਦਾ ਹੈ। ਉਹ ਸਾਰੀ ਜ਼ਿੰਦਗੀ ਉਹਦੇ ਪ੍ਰਭਾਵਿਤ ਉਸ ਦੀ ਬੇਬਸੀ ਦੇ ਕਾਰਨ ਉਹਨਾਂ ਦੇ ਬੱਚਿਆਂ ਦੇ ਉੱਤੇ ਦੁਰਪ੍ਰਭਾਵ ਪੈਂਦਾ ਹੈ। ਉਹ ਬੱਚਿਆਂ ਦੀ ਜਿਹੜੀ ਉਹਨਾਂ ਦੀ ਪੜ੍ਹਾਈ ਟੁੱਟ ਜਾਂਦੀ ਹੈ, ਆਪਣੇ ਬੱਚਿਆਂ ਨੂੰ ਪੜ੍ਹਾਈ ਨਾਲੋਂ ਤੋੜ ਕੇ ਫਿਰ ਉਹ ਆਪਣੇ ਨਾਲ ਕੰਮਕਾਰ ਦੇ ਵਿੱਚ ਦਿਹਾੜੀ ਮਜ਼ਦੂਰੀ ਤੇ ਲਗਾ ਲੈਂਦਾ ਹੈ। ਉਸ ਚੀਜ਼ ਨੂੰ ਠੱਲਣ ਵਾਸਤੇ ਅਸੀਂ ਜਵਾਨ ਹੋ ਚੁੱਕੀਆਂ ਗਰੀਬ ਪਰਿਵਾਰਾਂ ਦੀਆਂ ਧੀਆਂ ਦੇ ਸਰਗਰਮੀ ਨਾਲ ਵਿਆਹ ਕਰਾਉਣੇ ਆ। ਉਸ ਤੋਂ ਇਲਾਵਾ ਜਿਹੜੇ ਬੱਚੇ ਸਹੀ ਮਾਇਨਿਆਂ ਦੇ ਵਿੱਚ ਵਿੱਦਿਆ ਦੇ ਨਾਲ ਮੋਹ ਰੱਖਦੇ ਆ, ਐਜੂਕੇਸ਼ਨ ਲੈ ਕੇ ਚੰਗੀ ਜ਼ਿੰਦਗੀ ਜਿਉਣ ਦੇ ਜਿਹੜੇ ਹਮਾਇਤੀ ਨੇ ਜਾਂ ਇਸ ਗੱਲ ਦੇ ਲਈ ਪਾਬੰਦ ਹੈ, ਉਹਨਾਂ ਦੀ ਜਿਹੜੀ ਪੜ੍ਹਾਈ ਦੇ ਲਈ ਵੱਧ ਤੋਂ ਵੱਧ ਅਸੀਂ ਉਹਨਾਂ ਨੂੰ ਆਰਥਿਕ ਇਮਦਾਦ ਦੇਣੀ ਹੈ। ਔਰ ਜਿਹੜਾ ਪੰਜਾਬ ਦੇ ਵਿੱਚ ਨਸ਼ਿਆਂ ਦਾ ਪ੍ਰਕੋਪ ਹੈ, ਇਹ ਜਥੇਬੰਦੀ ਜਿਹੜੀ ਇਹਦਾ ਕੋਈ ਲਗਭਗ ਅਪਰੋਕਸੀਮੇਟ 40,000 ਮੈਂਬਰ ਪੂਰੇ ਪੰਜਾਬ ਦੇ ਵਿੱਚ ਹੈਗਾ। ਔਰ ਅਸੀਂ ਇਸ ਦਾ ਜਿਹੜਾ ਦੀਵਾ ਹੈ, ਇਹ ਜਲਾਉਣ ਵਾਸਤੇ ਕੋਈ 3600 ਦੇ ਕਰੀਬ ਪਿੰਡਾਂ ਦਾ, ਪੂਰੇ ਪੰਜਾਬ ਭਰ ਦੇ 3600 ਪਿੰਡਾਂ ਤੱਕ ਅਪਰੋਚ ਕਰਕੇ ਲੋਕਾਂ ਦੇ ਘਰਾਂ ਤੱਕ ਜਾਣ ਦਾ ਯਤਨ ਕੀਤਾ ਹੈ। ਸੋ ਜਿੱਥੇ ਲੜਕੀਆਂ ਦਾ ਵਿਆਹ, ਜਿੱਥੇ ਬੱਚੇ ਪੜ੍ਹਨ ਵਾਲੇ ਸਕੂਲੀ ਬੱਚਿਆਂ ਨੂੰ, ਉਹਨਾਂ ਨੂੰ ਆਰਥਿਕ ਇਮਦਾਦ, ਉੱਥੇ ਨਸ਼ਿਆਂ ਦੇ ਪ੍ਰਕੋਪ ਤੋਂ ਬਚਾ ਕੇ ਉਹਦੇ ਲਈ ਚਾਹੇ ਚੇਤਨਾ ਮੀਟਿੰਗਾਂ ਦਾ ਆਯੋਜਨ ਹੋਵੇ, ਚਾਹੇ ਉਹ ਨਾਟਕਾਂ ਰਾਹੀਂ ਹੋਵੇ, ਪਿੰਡਾਂ ਦੇ ਵਿੱਚ ਜਾ ਕੇ ਉਚੇਚੇ ਤੌਰ ਤੇ ਦਿਹਾਤੀ ਖੇਤਰ ਦੇ ਵਿੱਚ ਜਿਹੜੀ ਸਾਡੀ ਸਰਗਰਮ ਭੂਮਿਕਾ ਹੈਗੀ ਹੈ, ਉਹ ਦਿਹਾਤੀ ਖੇਤਰ ਦੇ ਨਾਲ ਸੰਬੰਧਿਤ ਹੈ। ਸੋ ਅਸੀਂ ਜਿਹੜਾ ਉਹਨਾਂ ਨੂੰ ਬੱਚਿਆਂ ਨੂੰ, ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਕੇ ਉਹਨਾਂ ਨੂੰ ਖੇਡਾਂ ਖੇਡਣ ਲਈ ਵੀ ਆਰਥਿਕ ਇਮਦਾਦ ਜਿਹੜੀ ਅਸੀਂ ਜਿਹੜੀ ਜਥੇਬੰਦੀ ਵੱਲੋਂ ਪ੍ਰਦਾਨ ਕਰਨੀ ਹੈ। ਸੋ ਤਾਂ ਕਿ ਅਸੀਂ ਇੱਕ ਜਿਹੜਾ ਇੱਕ ਐਸਾ ਸਮਾਜ ਸਿਰਜ ਸਕੀਏ ਜਿੱਥੇ ਨਸ਼ਿਆਂ ਦਾ ਖਾਤਮਾ ਹੋਵੇ, ਅਨਪੜ੍ਹਤਾ ਗਰੀਬੀ ਦੂਰ ਹੋਵੇ, ਬੇਵਸੀ ਦੇ ਕਾਰਨ ਬੱਚੇ ਪੜ੍ਹਾਈ ਤੋਂ ਨਾ ਟੁੱਟ ਸਕਣ। ਸੋ ਇਸ ਤਰ੍ਹਾਂ ਦਾ ਜਿਹੜਾ ਸਾਡਾ ਮਕਸਦ ਹੈ, ਉਸ ਨੂੰ ਅਸੀਂ ਤੁਹਾਡੇ ਰਾਹੀਂ ਉਹਨਾਂ ਲੋਕਾਂ ਤੱਕ ਫੇਰ ਅਸੀਂ ਆਪਣੀ ਆਵਾਜ਼ ਪਹੁੰਚਾਉਣਾ ਚਾਹੁੰਦੇ ਆ ਜਿਹੜੇ ਇਸ ਤਰ੍ਹਾਂ ਦੀ ਕੋਈ ਸਹਾਇਤਾ ਲੈਣ ਦੀ ਇੱਛੁਕ ਨੇ ਜਾਂ ਜਿਹੜਾ ਇਸ ਤਰ੍ਹਾਂ ਦੀ ਕੋਈ ਸਹਾਇਤਾ ਲੈਣਾ ਚਾਹੁੰਦੇ ਆ, ਉਹ ਪਿੰਡ ਪੱਧਰ ਤੇ ਸਾਡੇ ਬਣੇ ਹੋਏ ਜਿਹੜੇ ਸਾਡੀ ਜਥੇਬੰਦੀ ਦੇ ਮੈਂਬਰਾਂ ਸਾਹਿਬਾਨ ਨੇ, ਉਹਨਾਂ ਦੇ ਨਾਲ ਸਿੱਧੇ ਤੌਰ ਤੇ ਸੰਪਰਕ ਕਰਕੇ ਇਸ ਦਾ ਲਾਹਾ ਜਿਹੜਾ ਵੱਧ ਤੋਂ ਵੱਧ ਪ੍ਰਾਪਤ ਕਰ ਸਕਦੇ।